ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਬਈ ਜਿਹੜੀ ਅੱਜ ਹੋ ਗਈ 10 January 2026 ਤੇ ਕੋਟਕਪੂਰੇ ਆਏ ਆ ਤੂੜੀ ਦੀ ਬੋਲੀ ਤੇ। ਸਵੇਰ ਦੇ ਬਈ ਜਿਹੜੇ 7:30 ਵੱਜ ਚੁੱਕੇ ਆ ਤੇ ਅੱਜ ਵੀ ਟਰਾਲੀਆਂ ਜਿਹੜੀਆਂ 7-8 ਆਈਆਂ। ਤੇ ਰੇਟ ਦੀ ਗੱਲ ਕਰੀਏ ਵੀ ਕੱਲ 500 ਦੇ ਆਸ-ਪਾਸ ਜਿਹੜਾ ਰੇਟ ਆ ਘੁੰਮਿਆ। ਤੇ ਹਰੇ ਚਾਰੇ ਰੇਟ ਦੀ ਗੱਲ ਕਰੀਏ ਵੀ ਜਿਹੜੀ ਜਮੀ ਵਿਕੀ ਆ 270 ਰੁਪਏ ਤੇ ਕੱਲ ਵੀ ਜਿਹੜਾ ਗਾਚਾ ਵਿਕ ਗਿਆ 300 ਤੇ 45 ਰੁਪਏ ਤੱਕ। ਬਾਕੀ ਅੱਜ ਵੀ ਪਹਿਲਾਂ ਤੂੜੀ ਦਾ ਰੇਟ ਚੈੱਕ ਕਰਦੇ ਆ ਕਿੱਥੋਂ ਤੱਕ ਜਾਂਦਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰਿਓ ਜੀ। ਤੇ ਪਹਿਲੀ ਟਰਾਲੀ ਤੇ ਦੇਖਦੇ ਆਂ ਵੀ ਬਾਕੀ ਅੱਜ ਮੌਸਮ ਜਿਹੜਾ ਧੁੰਦ ਜ਼ਿਆਦੇ ਆ ਥੋੜੀ ਜੀ ਤੇ ਕੀ ਰੇਟ ਜਿਹੜਾ ਕਿੱਥੋਂ ਤੱਕ ਜਿਹੜਾ ਜੇ ਰੇਟ ਅੱਜ ਜਾਊਗਾ। ਤੇ ਪਹਿਲੀ ਵੀ ਤੂੜੀ ਚੈੱਕ ਕਰਾਉਂਦੇ ਆ ਛੋਟੇ ਹਾਥੀ ਤੇ, ਤੇ ਤੂੜੀ ਵੀ ਅੰਦਰ ਦੀ ਲੱਗਦੀ ਹੈ। ਬਾਕੀ ਰੇਟ ਵੀ ਅੱਜ ਦੇਖਾਂਗੇ ਜਿਹੜਾ ਕਿੱਥੋਂ ਤੱਕ ਜਾਂਦਾ ਤੇ ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੇ ਕੱਲ ਦਾ ਰੇਟ ਬਈ ਉਹੀ 400 ਤੋਂ ਲੈ ਕੇ 500 ਤੱਕ ਜਿਹੜਾ ਘੁੰਮਿਆ ਸੀਗਾ, ਕੋਈ 10-20 ਰੁਪਏ ਇੱਧਰ ਉੱਧਰ ਹੋਏ ਸੀਗੇ। ਤੇ ਬਾਕੀ ਬਈ ਪਰਸੋਂ ਚੌਥੇ ਨਾਲੋਂ ਜਿਹੜਾ ਰੇਟ ਥੋੜਾ ਜਿਹਾ ਜਿਹੜਾ ਫਰਕ ਪਿਆ, ਘਟਿਆ ਬਈ, 700 ਤੋਂ ਹੋ ਕੇ ਜਿਹੜੀ ਤੂੜੀ ਮੁੜੀ ਆ ਥੱਲੇ ਨੂੰ। ਤੇ ਬਾਕੀ ਅੱਜ ਦਾ ਰੇਟ ਦੇਖਾਂਗੇ ਕਿੱਥੋਂ ਤੱਕ ਜਾਂਦਾ।
ਮੈਂ ਅੰਦਰ ਦੀ ਹੈ ਜੀ।
ਆ ਲਓ ਜੀ ਅੰਦਰ ਦੀ। ਅੰਦਰ ਦੀ ਤੂੜੀ ਬੋਲੋ ਬਾਈ।
500 ਕੁਇੰਟਲ ਹੋਊਗਾ।
ਅੰਦਰ ਦੀ ਤੂੜੀ ਬੋਲੋ ਬਾਈ। 300 ਰੁਪਿਆ, 300 ਰੁਪਿਆ, 350, 350, 350, 350। ਹੈ ਬਈ।
55 ਕਰ ਦੇ।
55 ਜੀ। 355, 60 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 380 ਰੁਪਏ।
65 ਕਰ ਦੇ। 75 ਕਰ ਦੇ।
ਬੋਲਾਂ ਬਾਈ ਕਿੰਨੇ? 85। ਭਾਈ, ਜਾਏਗਾ। 300 ਰੁਪਿਆ।
ਕਿਰਾਇਆ ਪੁੱਛ ਲੈਂਦੇ ਆ।
ਪੁੱਛਦਾ ਪੁੱਛ, ਛੇਤੀ ਕਰ।
ਸਹੀ ਹੋਇਆ ਬੋਲੇ ਕਿ ਨਹੀਂ?
ਜਾਊਗਾ ਬਾਈ।
ਕਹਿ ਦੇਣਾ 300 ਰੁਪਏ ਮੁੜ ਕੇ ਉੱਥੇ।
60 ਰੁਪਏ, 65 ਰੁਪਏ, 70 ਰੁਪਏ, 80 ਰੁਪਏ, 90 ਰੁਪਏ, 390 ਰੁਪਏ।
ਮੰਗੇ ਉਹ।
ਬੋਲਾਂ ਬਾਈ ਕਿੰਨੇ? 390 ਰੁਪਏ ਬਾਈ ਜੀ, ਆ ਜਾ।
ਲੋ ਵੀ, ਪਹਿਲੀ ਲੱਗੀ ਹੈ 390 ਰੁਪਏ ਤੇ ਅੰਦਰ ਦੀ ਬਈ ਜਿਹੜੀ ਤੂੜੀ ਸੀ। ਤੇ ਬਾਕੀ ਤੁਹਾਨੂੰ ਬਈ ਕਵਰ ਜਿਹੜੀ ਚੰਗੀ ਤਰ੍ਹਾਂ ਕੀਤੀ ਵੀ ਆ। ਅੱਗੇ ਦੇਖਦੇ ਆ ਬਈ। ਤੇ ਆਹ ਵੀ ਤੂੜੀ ਆ ਤੇ ਦੇਖ ਸਕਦੇ ਹੋ ਤੁਸੀਂ, ਦੇਖਾਂ ਕੀ ਰੇਟ ਜਿਹੜਾ ਜਾਂਦਾ।
ਹਾਂ, ਉਹ ਬਾਈ ਦੋ ਬਾਈ ਆ ਦੋ ਬਾਈ, ਟਰਾਲੀ ਕਿੰਨੀ ਆ?
ਐਂਗਲ ਚੇਂਜ ਕਰ, ਐਂਗਲ ਐਂਗਲ।
ਹਰੀਨੋ ਨਹੀਂ ਜਾਣਾ ਜੀ।
400 ਰੱਖ।
400, 400, 400,
600 ਰੁਪਏ ਕਿਰਾਇਆ ਦੇ ਦਿਆਂਗੇ,
400, 400 ਬੋਲਣਾ ਬਾਈ ਕਿਨੇ?
ਧੁੰਦ ਬਹੁਤ ਪੰਜ ਕਰ।
5, 10 ਕਿੱਥੇ ਜਾਣੀ ਹੈ?
ਸਿੰਧਵਾਂ।
ਸਿੰਧਵਾਂ ਜਾਊਗੀ। 10, 15, 20, 25, 30, 450, 55, 60, 65, 70, 75, 80, 480 ਬੋਲਾਂਗੇ ਨਾ?
20, 30, 450, 55, 65, 70, 75, 80, 150।
480 ਰੁਪਏ ਬਾਈ।
ਬਈ 400 ਤੇ 80 ਰੁਪਏ ਲੱਗੀ
ਕਿਤੇ ਜਾਣੀ ਬਾਈ?
480 ਰੁਪਏ।
ਲੋ ਵੀ 400 ਤੇ 80 ਰੁਪਏ ਵੀ ਲੱਗੀ ਆਹ ਤੂੜੀ। ਬਾਕੀ ਅੱਗੇ ਦੇਖਾਂਗੇ।
ਕਿਹੜੀ ਹਾਂ ਆ ਕੀ ਦੀ ਪੁੱਛ ਲੈਣੇ, ਗੱਲ ਟਰਾਲੀ ਲੈਣੀ ਇਹਨਾਂ ਨੇ।
ਕਿਹਦੀ ਆ ਬਾਈ? ਜਾਓਗੇ ਹਰੀਨੋ?
ਖੁੱਲੀ ਹੈ ਨਾ।
ਦਰਜੀਆਂ ਦੇ ਕੋਠੇ ਜਾਵਾਂਗਾ ਬਾਈ।
ਦਰਜੀਆਂ ਦੇ ਕੋਠੇ।
ਬਾਈ ਦਰਜੀਆਂ ਦੇ ਕੋਠੇ।
ਢਲਮਾ ਟੱਪ ਕੇ।
ਆਵੇ ਨਾਲ ਹੀ ਹੈ ਤੇਰੇ ਚਾਰ।
300 ਰੁਪਿਆ ਕਿਰਾਇਆ ਬਾਈ। ਬੋਲੀ ਛੇਤੀ ਕਰ। ਜਾਊਗਾ ਬਾਈ।
350।
350, 350, 55, 355, 60, 65, 75, 85, 385, ਹਾਂ 385 ਬੋਲਾਂ ਬਾਈ ਕਿਨੇ?
ਚੰਗੀ ਆ ਤੂੜੀ ਕਰ ਲਾ ਕੇ। 60। 70 ਕਰ ਦੇ।
90, 400 ਯਾਰ। 5, 10, 15, 20, 25, 30, 35, 40, 450, 55, 455 ਬੋਲਾਂਗੇ ਨਾ? 455 ਰੁਪਏ ਬਾਈ। ਕਿਹਦੀ ਹੈ ਟਰਾਲੀ?
ਲੋ ਬਈ ਆਹ ਲੱਗੀ 455 ਰੁਪਏ। ਬਾਕੀ ਅੱਗੇ ਦੇਖਾਂਗੇ ਬਈ।
ਲਾਈ ਬਾਈ ਤੂੜੀ ਕਿੱਧਰ ਗਿਆ ਨਾਲਿਆ?
ਬਾਹਰ ਦੀ ਲੱਗਦੀ
ਹਾਂ, ਤੂੜੀ ਬਾਹਰ ਦੀ। ਅਸੀਂ ਝੂਠ ਨਹੀਂ ਮਾਰਨਾ।
ਹੈਂ? ਬੋਲੋ ਜੀ। ਰਾਮ ਸਾਹਿਬ। ਹਾਂ ਬੱਪੂ। ਚੱਲੂਗੀ ਤੇਰੇ। 250 ਰੁਪਿਆ, 250 ਰੁਪਿਆ, 250 ਰੁਪਿਆ, 250 ਰੁਪਿਆ। 55 ਜੀ, 60, 65, 300, 5, 10, 15, 315।
300 ਕਰ।
ਬੋਲਾਂਗੇ ਨਾ? 20, 25, 30, 35, 40, 45, 350, 55, 60, 360 ਬੋਲਾਂਗੇ ਨਾ? 360 ਰੁਪਏ ਬਾਈ।
ਲੋ ਬਈ, 360 ਰੁਪਏ ਵੀ ਜਿਹੜੀ ਲੱਗੀ ਹੈ ਤੇ ਬਾਹਰ ਦੀ ਤੂੜੀ ਹੈ ਤੇ ਬਾਕੀ ਅੱਗੇ ਦੇਖਦੇ ਹਾਂ।
ਕਿਹੜੀ? ਹਾਂ, ਨਹੀਂ ਬਾਈ, ਟਰਾਲੀ ਕਿਹਦੀ ਆ? ਟਰਾਲੀ ਵਾਲਾ ਕਿਹੜਾ ਬਾਈ?
ਵੰਡ ਜੋ ਕੱਢ ਲੈ ਯਾਰ। ਇਹਦੇ ਜੋ ਕੱਢ।
ਤਾਂ ਹੀ ਹੌਲੀ ਕੱਢਦਾ ਉਹ। ਬਾਈ, ਕਿਹੜੇ ਨਾਲ ਤੇਰੇ ਕਿਹੜਾ ਹੋਰ ਬਾਈ? ਹੈਂ? ਆ ਜਾ ਗਾਂਹ ਆ ਜਾ ਯਾਰ, ਸੁਣਦਾ ਕਿਉਂ ਹੈ?
ਵਿੱਚ ਤੂੜੀ।
ਗਿੱਲੀ ਗੁੱਲੀ ਤਾਂ ਨਹੀਂ ਵਿੱਚ? ਨਹੀਂ ਨਿਕਲੂਗੀ।
ਆਵਾਜ਼ਾਂ ਮਾਰੀ ਜਾਂਦੇ ਤੁਹਾਡੀ।
ਉਹ ਸੁੱਕੀ ਆ।
ਮੈਂ ਉਹਨੂੰ ਕਹਿੰਦਾ ਲੈ ਸੁੱਕੀ ਆ। ਅੱਗੇ ਵਾਧੂ ਪਈ ਆ, ਸੁੱਕੀ ਆ।
ਹਾਂ ਬਾਈ, ਬੋਲਦਾ ਬਾਈ ਇੱਥੇ ਕੋਈ?
100 ਰੁਪਏ ਲਾ ਦੇਣਾ ਜੀ।
100 ਰੁਪਿਆ ਕਿਉਂ? 100 ਰੁਪਿਆ।
ਕੋਈ ਬੋਲਦਾ ਨਹੀਂ।
100 ਰੁਪਿਆ, 100 ਰੁਪਿਆ। ਬੋਲਣਾ ਬਾਈ ਕਿ ਨਾ? ਆ ਰੂਪ। 100 ਰੁਪਿਆ। ਬੋਲਣਾ ਕਿ ਨਾ? ਬਾਈ ਜੀ, 100 ਰੁਪਿਆ ਵਿਕਦੀ ਆ। ਬੋਲੀ। ਲਿਖ ਬਾਈ ਓਏ।
ਲੋ ਵੀ, 100 ਰੁਪਏ ਵਿਕੀ ਹੈ।
ਰਹਿਣ ਦੇ ਯਾਰ।
300 ਰੁਪਿਆ, 300 ਰੁਪਿਆ।
350।
350 ਜੀ।
375।
400।
400।
425।
450।
475।
ਦੇ ਦੇ ਬਾਈ।
ਚੱਲ।
475 ਬੋਲਾਂਗੇ ਨਾ?
ਆ ਜਾ।
475 ਰੁਪਏ।
500 ਰੁਪਏ ਕਿਰਾਇਆ ਲੈ।
ਕਿੱਥੇ ਜਾਣੀ ਹੈ?
ਉਹਦਾ ਨੰਬਰ ਲੈ।
ਲੋ ਬਈ, 400 ਤੇ 75 ਰੁਪਏ ਬਈ ਇਹ ਲੱਗੀ ਆ। ਤੇ ਬਾਕੀ ਬਈ ਮਗਰ ਜਿਹੜੀਆਂ ਟਰਾਲੀਆਂ ਦੋ ਤੇ ਦੋ ਚਾਰ ਹੋਰ ਪੈ ਖੜੀਆਂ ਹਲੇ, ਤੇ ਉਹਨਾਂ ਦਾ ਜਿਹੜਾ ਰੇਟ ਦੇਖਾਂ ਕਿੱਥੋਂ ਤੱਕ ਜਾਂਦਾ।
ਇਹ ਕਿੰਨੇ, 575 ਸੀ ਨਾ?
ਹਾਂ। 400।
ਅੰਦਰ ਦੀ ਤੂੜੀ ਬੋਲੋ ਜੀ। ਬੋਲੋ ਜੀ। 350, 350, 350, 350। ਬੋਲਾਂ ਬਾਈ ਕਿ ਨਾ? 350 ਜੀ। ਨਹੀਂ। ਆ ਕਿਹਦੀ ਆ ਬਾਈ? ਨਹੀਂ ਤੂੜੀ। ਅੰਦਰ ਦੀ ਆ ਬਾਈ, ਅੰਦਰ ਦੀ ਤੂੜੀ ਬੋਲੋ ਜੀ। 350, 350।
55 ਕਰ ਦੇ।
60, 70, 80, 90।
75। 85। 95।
400, 400 ਬੋਲਾਂਗੇ ਨਾ?
405 ਕਰ।
10, 20, 30, 40, 450, 55, 455 ਬੋਲਾਂਗੇ ਨਾ? ਕਿਹਦੀ ਆ ਇਹ? 455 ਰੁਪਏ ਬਾਈ, ਕਿੱਥੇ ਲੈਣੀ ਆ? 50 ਰੁਪਏ। ਕਿਹਦੀ ਟਰਾਲੀ ਵੀਰੇ?
ਲੋ ਵੀ, 400 ਤੇ 55 ਰੁਪਏ ਵੀ ਲੱਗੀ ਇਹ। ਤੇ ਮਗਰ ਬਈ ਜਿਹੜੀਆਂ ਦੋ ਕੁ ਟਰਾਲੀਆਂ ਰਹਿ ਗਈਆਂ ਹੋਰ। ਤਿੰਨ ਨਗ ਵੀ ਹੋਰ ਰਹਿ ਗਏ, ਇੱਕ ਹੋਰ ਆ ਗਿਆ। ਤੇ ਦੇਖਾਂਗੇ ਬਾਕੀ ਵੀ ਇਹਨਾਂ ਦਾ ਜਿਹੜਾ ਕੀ ਰੇਟ ਜਾਂਦਾ। ਤੇ ਹਲੇ ਤੱਕ ਵੀ ਜਿਹੜੀ 500 ਨਹੀਂ ਕ੍ਰਾਸ ਹੋਇਆ, ਤੇ ਕੱਲ੍ਹ ਵੀ ਜਿਹੜੀ ਵੀ 500 ਤੋਂ ਡਾਊਨ ਹੀ ਸੀਗੀ। ਤੇ ਬਾਕੀ ਹਜੇ ਪਈਆਂ ਤਿੰਨ ਟਰਾਲੀਆਂ ਹੋਰ ਮਗਰ।
ਬਾਈ ਜਾਣਾ, ਚੱਲ ਚੱਲ ਜਾ। ਜਾ ਮੁੜ ਕੇ ਬੰਦਾ ਨਿਕਲ ਜੇ।
ਨਹੀਂ, ਆਵਾਜ਼ ਕੀ ਸੁਣਨੀ ਉਹਦੇ ਤਾਂ ਰੱਖ।
ਹਰਦੀ ਆ। ਹਾਂਜੀ। ਗਿੱਲੀ ਗੁੱਲੀ?
ਗਿੱਲੀ ਗੁੱਲੀ ਹੋਣੀ ਜੀ, ਵਧੀਆ ਤੂੜੀ ਆ।
ਲਾ ਦੇ ਤੂੜੀ ਹੋਰ।
ਚੜ੍ਹ ਕੇ ਤਾਂ ਯਾਰ।
ਬੋਲੋ ਬਾਈ। 300 ਰੁਪਈਆ, 300 ਰੁਪਈਆ, 300। ਐ ਹਿਲਾਉਣਾ ਮੂੰਹ, ਬੋਲ।
ਬਸ ਐਵੇਂ ਕਰਦੇ, ਬਸ ਜੀ ਤੈਨੂੰ ਚੱਕਤਾ, ਪੰਜ ਕਰਦੇ।
5, 10।
350 ਕਰਦੇ।
55, 355। ਬੋਲਾਂਗੇ ਨਾ? ਲਿਖ 355 ਬਾਈ।
ਲੋ ਵੀ 300 ਤੇ 55 ਰੇ ਲੱਗੀ ਹੈ ਤੇ ਮਗਰ ਵੀ ਦੋ ਟਰਾਲੀਆਂ ਰਹਿ ਗਈਆਂ ਹੋਰ।
ਨਹੀਂ ਬਾਈ, ਅੰਦਰ ਦੀ ਤੂੜੀ ਬੋਲੋ ਜੀ। 300, 300।
350 ਕਰ ਦੇ।
350 ਜੀ। 60, 65, 70, 80, 85, 90, 95, 400, 5, 10, 15, 20, 25, 30, 35, 40, 45, 450, 55, 60, 65, 70, 75, 80, 85, 90, 95, 495 ਬੋਲਾਂਗੇ ਨਾ? 495 ਬਾਈ ਕਿਹਦੀ ਆ?
ਲੋ ਵੀ 400 ਤੇ 95 ਰੁਪਏ ਵੀ ਹਲੇ ਤੱਕ ਦਾ ਜਿਹੜਾ ਟੌਪ ਦਾ ਰੇਟ ਲੱਗਿਆ। ਤੇ ਇੱਕ ਟਰਾਲੀ ਵੀ ਮਗਰ ਹੋਰ ਰਹਿ ਗਈ, ਲਾਸਟ ਟਰਾਲੀ ਆ। ਤੇ ਬਾਕੀ ਦੇਖਾਂ ਕੀ ਰੇਟ ਜਾਂਦਾ ਇਹਦਾ।
ਗਲ ਗਈਆਂ ਐਤਕੀਂ ਭੈਣ, ਮੀਂਹ ਥੋੜੇ।
ਰੰਗ ਮੈਲਾ
ਤੂੜੀ ਤਾਂ ਸੁੱਕੀ ਹੈ ਯਾਰ। ਤੂੜੀ ਸੁੱਕੀ ਹੈ।
ਆ ਬਾਹਲੀ ਤਾਂ ਨਿਕਲਦੀ।
ਨਹੀਂ, ਨਹੀਂ।
ਬੋਲੋ ਬਾਈ। ਹਾਂ ਰੂਪ।
ਹੈਂ?
ਤੂੰ ਲਿਆ ਹੀ ਨਾ ਫਿਰ ਗਾਲ।
ਹਾਂ, ਗਾਲਾਂ ਕਾਹਤੋਂ
ਲੈਣੀਆਂ? ਆਪੇ ਗੁਆਂਢੀਆਂ ਚੱਕਦੇ ਫਿਰਨਗੇ।
ਨਹੀਂ, ਐ ਤਾਂ 20 ਕੁਇੰਟਲ ਪਈ ਹੈ, ਤੈਨੂੰ ਪਤਾ ਨੌ ਟਰਾਲੀਆਂ ਲੈ ਗਏ।
ਆ ਤਾਂ ਵੇਖ, ਤੂੰ ਲੈਣੀ ਲੈ, ਨਹੀਂ ਤੇਰੀ ਮਰਜ਼ੀ। ਧੱਕਾ ਤਾਂ ਕੋਈ ਨਹੀਂ। ਬੋਲ, ਬੋਲ। ਸੱਤ। ਆਖ ਇੱਧਰ।
ਹੁਣ ਤਾਂ ਗਈ, ਗਈ।
ਕਰਦੇ ਅੱਠ। ਵੇਖ ਲੈ। ਪੱਪੂ ਕਹ।
ਪੱਪੂ ਲੈ ਲੈ, ਮੈਂ ਤੈਨੂੰ ਕਹੀ ਦੱਸ ਕੇ ਲੈ ਲੈ।
ਬਾਈ ਰੂਪ ਕਿੱਥੇ ਆ?
ਉਹ ਪਿਛਾਂਹ ਹੋ ਗਿਆ।
ਇਹ ਕਹਿੰਦੇ ਬਾਹਲਾ ਬੱਤਰ ਜਿਹਾ ਕੰਮ ਹੈ, ਤਾਂ ਬਾਹਲੀ ਮਾੜੀ ਨਹੀਂ।
ਉਹ ਲੈ ਲਈ,
ਲੈ ਲਈ, ਲੈ ਲਈ, ਲੈ ਲਈ।
ਬੋਲੋ, ਬੋਲੋ।
ਰੱਖ ਦੇ।
ਕਿੰਨੇ?
ਬੋਲ ਕਿੰਨੇ? 10 ਹੀ। ਇੱਕ ਮਿੰਟ। ਵਿੱਚੋਂ ਨਹੀਂ ਪਤਾ ਕੀ। 100 ਰੱਖ ਫਿਰ, ਜੇ ਨਹੀਂ।
ਹੈਂ?
100।
150 ਰੁਪਿਆ।
55 ਕਰ।
200 ਰੁਪਿਆ। 200 ਰੁਪਿਆ।
ਪੰਜ ਕਰ ਦੇ।
ਹੈਂ? 250 ਰੁਪਿਆ। ਹਾਂ ਬਈ। ਚੱਲ ਓਏ।
ਜਗ ਦੱਸ ਦੀ ਲੱਗੀ। ਇੱਕਦਮ ਬਾਹਲੀ ਨਾ ਮਾੜੀ, ਉਹ ਮੁੰਡਾ ਤਾਂ ਮੈਨੂੰ।
ਬਾਈ, ਬਾਈ, ਮਾੜੀ ਤਾਂ ਨਹੀਂ ਬਾਹਲੀ ਹੋਈ?
ਨਹੀਂ, ਨਹੀਂ।
ਨਹੀਂ ਯਾਰ।
ਲਿਆਉਣੇ ਯਾਰ, ਸਾਨੂੰ ਪਤਾ।
250 ਰੁਪਿਆ, ਧੱਕਾ ਕੋਈ ਨਹੀਂਗਾ।
ਚੱਲ ਕਰ ਦੋ ਯਾਰ।
55, 60, 65।
300 ਠੋਕ ਯਾਰ।
300। ਹੈਂ? 300 ਰੁਪਏ।
ਲੋ ਬਈ, ਲਾਸਟ ਟਰਾਲੀ ਸੀ, 300 ਰੁਪਏ ਲੱਗੇ। ਅੱਜ ਦਾ ਟੌਪ ਰੇਟ ਬਈ ਜਿਹੜਾ 400 ਤੇ 95 ਰੁਪਏ। ਧੰਨਵਾਦ ਵੀ ਸਾਰਿਆਂ ਦਾ ਵੀਡੀਓ ਨਾਲ ਜੁੜਨ ਲਈ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ।